Kalyan T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਬਠਿੰਡਾ ਦੇ ਵਿੱਚ ਗੁਲਾਮੀ ਮੁਕਤੀ ਮੇਲੇ ਦਾ ਆਯੋਜਨ ਹੋਇਆ। ਦਰਅਸਲ ਇੱਥੇ ਸ਼੍ਰੀ ਜੈ ਸਿੰਘ ਫਿਲੌਰ ਵਾਲੇ, ਜਿਨ੍ਹਾਂ ਦੀ ਯਾਦ ਦੇ ਵਿੱਚ ਬਾਈ ਮਈ ਦੋ ਹਜ਼ਾਰ ਚੌਵੀ ਨੂੰ ਗੁਲਾਮੀ ਮੁਕਤੀ ਮੇਲੇ ਦਾ ਆਯੋਜਨ ਕੀਤਾ ਗਿਆ। ਦਰਅਸਲ ਇਸ ਦੌਰਾਨ ਦਰਅਸਲ ਉਹਨਾਂ ਦੀ ਬਰਸੀ ਮੌਕੇ ਸ਼ੋਕ ਸਭਾ ਨਾ ਕਰਕੇ ਇੱਥੇ ਗੁਲਾਮੀ ਮੁਕਤੀ ਮੇਲੇ ਦਾ ਆਯੋਜਨ ਕੀਤਾ ਜਾਂਦਾ ਹੈ, ਜਿੱਥੇ ਅ, ਜਿਹੜੇ ਅ, ਪਿਛੜੇ ਵਰਗ ਨੇ, ਦਲਿਤ ਨੇ, ਉਹਨਾਂ ਦੇ ਭਵਿੱਖ ਦੇ ਲਈ ਜਾਂ ਉਹ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੇ, ਉਹਨਾਂ ਸਮੱਸਿਆਵਾਂ ਤੇ ਗੱਲਬਾਤ ਕੀਤੀ ਜਾਂਦੀ ਹੈ। ਹਾਲ ਹੀ ਦੇ ਵਿੱਚ ਦੱਸਿਆ ਗਿਆ ਕਿ ਮਾਨਸਾ ਤੋਂ ਅਠੱਤੀ ਜਿਹੜੇ ਬੰਧੂਆ ਮਜ਼ਦੂਰ ਨੇ, ਉਹਨਾਂ ਨੂੰ ਰਿਹਾ ਕਰਵਾਇਆ ਗਿਆ ਤੇ ਹੁਣ ਉਹਨਾਂ ਨੂੰ ਉਹਨਾਂ ਦੇ ਪਿੰਡ ਯੂਪੀ ਭੇਜਿਆ ਜਾਣਾ। ਯੂਪੀ ਦੇ ਵਿੱਚ ਉਹ ਜਿਹੜੇ ਕਈ ਪਿੰਡਾਂ ਤੋਂ ਇਹ ਲੋਕ ਪੰਜਾਬ ਦੇ ਵਿੱਚ ਆਏ ਨੇ, ਤਾਂ ਮਾਨਸਾ ਤੋਂ ਇਹਨਾਂ ਨੂੰ ਅਠੱਤੀ ਦੱਸੇ ਜਾ ਰਹੇ ਨੇ ਮਜ਼ਦੂਰ ਜਿਨ੍ਹਾਂ ਨੂੰ ਰਿਹਾ ਕਰਵਾ ਲਿਆ ਗਿਆ। ਤਾਂ ਇਸੇ ਮੌਕੇ ਕਿਹਾ ਗਿਆ ਕਿ ਗੁਲਾਮੀ ਮੁਕਤੀ ਮੇਲਾ ਜਿਹੜਾ ਸ਼੍ਰੀ ਜੈ ਸਿੰਘ ਦੀ ਯਾਦ ਦੇ ਵਿੱਚ ਆਯੋਜਿਤ ਹੁੰਦਾ ਹੈ, ਜਿੱਥੇ ਦਲਿਤ ਜਿੱਥੇ ਦਲਿਤ ਦਾਸਤਾ ਵਿਰੋਧੀ ਅੰਦੋਲਨ, ਇਸ ਦੇ ਨਾਲ ਮਨਰੇਗਾ ਤੇ ਹੋਰ ਵੀ ਜਿਹੜੇ ਬਾਕੀ ਵਰਗ ਨੇ, ਉਹਨਾਂ ਦੇ ਲਈ ਆਵਾਜ਼ ਬੁਲੰਦ ਕੀਤੀ ਜਾਂਦੀ ਹੈ। ਇਸ ਦਰਮਿਆਨ ਜਿਹੜੇ ਆਉਣ ਵਾਲੇ ਪਲਾਨ ਨੇ, ਉਹਨਾਂ ਦੀ ਰਣਨੀਤੀ ਘੜੀ ਜਾਂਦੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੀ
ਕਿਸ ਮੁੱਦੇ ਲੈ ਕੇ ਜਿਹੜੇ ਤੁਹਾਡੇ ਅੱਜ ਦੇ ਕਾਨਫਰੰਸ?
ਮੈਂ ਐਡਵੋਕੇਟ ਗਗਨਦੀਪ, ਦਲਿਤ ਦਾਸਤਾ ਵਿਰੋਧੀ ਅੰਦੋਲਨ ਦੀ ਪ੍ਰਧਾਨ ਹਾਂ ਔਰ ਅੱਜ ਅਸੀਂ ਤੀਸਰਾ ਗੁਲਾਮੀ ਮੁਕਤੀ ਮੇਲਾ ਜਿਹੜਾ ਹੈ ਉਹ ਬਠਿੰਡੇ ਦੇ ਵਿੱਚ ਮਨਾ ਰਹੇ ਹਾਂ। ਇਹ ਜਿਹੜਾ ਗੁਲਾਮੀ ਮੁਕਤੀ ਮੇਲਾ ਹੈ, ਸਰਦਾਰ ਜੈ ਸਿੰਘ ਹੁਣਾਂ ਦੀ ਯਾਦ ਵਿੱਚ ਮਨਾ ਰਹੇ ਹਾਂ। ਅੱਜ ਉਹਨਾਂ ਦੀ ਡੈਥ ਐਨੀਵਰਸਰੀ ਹੈ। ਇਹਨੂੰ ਅਸੀਂ ਸ਼ੋਕ ਸਭਾ ਦੇ ਵਿੱਚ ਨਾ ਮਨਾ ਕੇ ਜਿਹੜਾ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਜੋ ਕੰਮ ਕੀਤਾ, ਉਸ ਉਪਰਾਲੇ ਨੂੰ, ਚੰਗੀਆਂ ਉਹਨਾਂ ਦੀਆਂ ਯਾਦਾਂ ਨੂੰ ਯਾਦ ਕਰਕੇ ਔਰ ਸਾਡਾ ਅਗਲਾ ਕੀ ਸੰਘਰਸ਼ ਹੈ, ਅਗਲੀ ਸਾਡੀ ਕੀ ਰਣਨੀਤੀ ਹੈ, ਉਹਦੇ ਲਈ ਅਸੀਂ ਜਿਹੜਾ ਆ ਸਾਰੇ ਵਰਕਰਸ ਅੱਜ ਇੱਥੇ ਇਕੱਠੇ ਹੋਏ ਆ ਪੰਜਾਬ ਭਰ ਚੋਂ। ਤੇ ਨਾਲ ਹੀ ਨਾਲ ਜਿਹੜਾ ਸਾਡੇ ਤਿੰਨ ਫਰੰਟ ਨੇ, ਜਿਹੜਾ ਇੱਕ ਨਰੇਗਾ ਵਰਕਰ ਯੂਨੀਅਨ ਆ, ਦੂਸਰਾ ਦਲਿਤ ਦਾਸਤਾ ਵਿਰੋਧੀ ਅੰਦੋਲਨ ਆ, ਤੀਸਰਾ ਭੱਠਾ ਤੇ ਨਿਰਮਾਣ ਮਜ਼ਦੂਰ ਯੂਨੀਅਨ ਆ, ਤਾਂ ਕਿ ਅਸੀਂ ਸਾਂਝੇ ਤੌਰ ਤੇ ਅੱਜ ਬੇਸ਼ੱਕ ਸਾਡੇ ਕੋਲ ਜੈ ਸਿੰਘ ਜੀ ਨਹੀਂ ਹੈਗੇ, ਪਰ ਉਹਨਾਂ ਦੀ ਸੋਚ ਜਿਹੜੀ ਆ ਅੱਜ ਉਹ ਸਾਡੇ ਵਿੱਚ ਜਿੰਦਾ ਆ। ਸਾਰੇ ਸਾਥੀ ਜਿਹੜੇ ਆ ਉਹਨਾਂ ਦੀ ਸੋਚ ਨੂੰ ਲੈ ਕੇ ਅੱਗੇ ਵਧ ਰਹੇ ਨੇ, ਤਾਂ ਉਹ ਆਪਣੇ ਆਪਣੇ ਖੇਤਰ ਦੇ ਵਿੱਚ ਕੀ ਕੰਮ ਕਰ ਰਹੇ ਨੇ, ਅੱਜ ਅਸੀਂ ਉਹਦਾ ਇੱਕ ਮੁਲਾਂਕਣ ਕਰਾਂਗੇ ਕਿ ਅਸੀਂ ਪੂਰੇ ਸਾਲ ਦੇ ਵਿੱਚ ਕੀ ਕੀਤਾ, ਕੀ ਸਾਡੀਆਂ ਉਪਲਬਧੀਆਂ ਰਹੀਆਂ, ਕੀ ਸਾਡੀਆਂ ਫੇਲੀਅਰਸ ਰਹੀਆਂ ਔਰ ਅਗਲੇ ਨੈਕਸਟ ਈਅਰ ਦਾ ਜਿਹੜਾ ਅਸੀਂ ਉਹ ਪਲਾਨ ਬਣਾਵਾਂਗੇ, ਤਾਂ ਕਿ ਮਤਲਬ ਸੱਚੀ ਸ਼ਰਧਾਂਜਲੀ ਜਿਹੜੀ ਆ ਉਹ ਇਹੀ ਹੋ ਸਕਦੀ ਆ। ਜੇ ਮੈਂ ਗੱਲ ਕਰਾਂ, ਅਸੀਂ ਹਲੇ ਪਰਸੋਂ ਹੀ ਜਿਹੜਾ ਆ ਮਾਨਸਾ ਤੋਂ ਅਠੱਤੀ ਬੰਧੂਆ ਮਜ਼ਦੂਰਾਂ ਨੂੰ ਰਿਹਾ ਕਰਵਾ ਕੇ ਲੈ ਕੇ ਆਏ ਆ, ਜਿਹਦੇ ਵਿੱਚ ਪ੍ਰਸ਼ਾਸਨ ਨੇ ਵੀ ਮੰਨਿਆ ਕਿ ਇਹ ਬੰਧੂਆ ਮਜ਼ਦੂਰ ਨੇ ਔਰ ਉਹਨਾਂ ਨੂੰ ਰਿਲੀਜ਼ ਸਰਟੀਫਿਕੇਟ ਬਕਾਇਦਾ ਦਿੱਤੇ ਨੇ ਔਰ ਉਹ ਸਾਰੀ ਜਿਹੜੀ ਅਮ, ਯੂ- ਆਪਣੇ ਵਰਕਰਸ ਨੇ ਉਹ ਸਾਰੇ ਯੂਪੀ ਤੋਂ ਬਿਲੋਂਗ ਕਰਦੇ ਨੇ। ਕੱਲ੍ਹ ਤੱਕ ਉਮੀਦ ਹੈ ਕਿ ਉਹ ਜਿਹੜਾ ਸਾਨੂੰ ਰਿਲੀਜ਼ ਸਰਟੀਫਿਕੇਟ ਦੇ ਨਾਲ ਨਾਲ ਉਹਨਾਂ ਦਾ ਟਰਾਂਸਪੋਰਟੇਸ਼ਨ ਇਨੀਸ਼ੀਅਲ ਅਮਾਉਂਟ ਜਿਹੜਾ ਆ ਉਹ ਦੇਣਗੇ, ਤਾਂ ਜਿਹੜੇ ਸਾਥੀ ਉਹ ਆਪਣੇ ਵਾਪਸ ਪਹੁੰਚਣਗੇ। ਮੈਨੂੰ ਨਹੀਂ ਲੱਗਦਾ ਵੀ ਇੱਦੋਂ ਵੱਡੀ ਸ਼ਰਧਾਂਜਲੀ ਕੋਈ ਹੋਰ ਹੋ ਸਕਦੀ ਆ।
ਤਾਂ ਇਹ ਜਿਹੜੇ ਸਾਥੀ ਨੇ, ਅੱਜ ਅਸੀਂ ਇੱਕ ਬਹੁਤ ਨਿੱਘੀ ਯਾਦ ਨਾਲ ਉਹਨਾਂ ਨੂੰ ਯਾਦ ਕਰਾਂਗੇ ਤੇ ਆਪਣੇ ਪਲਾਨ, ਸਾਡੇ ਪਿੰਡ ਵਾਈਜ਼ ਕੀ ਪਲਾਨ ਹੋਣਗੇ, ਡਿਸਟ੍ਰਿਕਟ ਵਾਈਜ਼ ਕੀ ਪਲਾਨ ਹੋਣਗੇ, ਸਾਡੇ ਅਗਲੇ ਵੱਡੇ ਪ੍ਰੋਗਰਾਮ ਅਸੀਂ ਕੀ ਉਲੀਕਾਂਗੇ, ਕਿਹੜੇ ਮੁੱਦਿਆਂ ਤੇ ਕੰਮ ਕਰਾਂਗੇ ਔਰ ਸਾਨੂੰ ਪਿਛਲੇ ਸਾਲ ਦੇ ਵਿੱਚ ਜਿਹੜਾ ਸਾਨੂੰ ਸਰਕਾਰ ਪ੍ਰਤੀ ਜਾਂ ਐਡਮਿਨਿਸਟ੍ਰੇਸ਼ਨ ਪ੍ਰਤੀ ਅਸੀਂ ਕੀ ਪ੍ਰੋਟੈਸਟ ਕੀਤੇ ਨੇ ਔਰ ਅਸੀਂ ਕਿੱਥੇ ਤੱਕ ਅੱਗੇ ਪਹੁੰਚੇ ਹਾਂ ਔਰ ਕੀ ਸਾਡੇ ਕੋਲ ਬਕਾਇਆ ਆ, ਤਾਂ ਕਿ ਜੋ ਦਲਿਤਾਂ ਦੀ ਸਥਿਤੀ ਹੈ ਉਹਨੂੰ ਅਸੀਂ ਜਿਹੜਾ ਆ ਉਹ ਚੰਗੇ ਤਰੀਕੇ ਦੇ ਨਾਲ ਕੰਮ ਕਰ ਸਕੀਏ।
ਤੁਸੀਂ ਦਲਿਤਾਂ ਦੀ ਗੱਲ ਕੀਤੀ ਆ, ਲੰਬਾ ਸਮਾਂ ਹੋ ਗਿਆ ਆਜ਼ਾਦੀ ਹੋਏ ਨੂੰ, ਤੁਸੀਂ ਅੱਜ ਵੀ ਬੰਧੂਆ ਮਜ਼ਦੂਰ ਦੀ ਗੱਲ ਕੀਤੀ, ਆਜ਼ਾਦ ਕਰਵਾ ਰਹੇ, ਕਿੱਥੇ ਖੜਾ ਦੇਖਦੇ ਹੋ?
ਦੇਖੋ, ਜੇ ਆਪਾਂ ਨੂੰ ਹੁਣ ਆਪਾਂ ਵੀ ਦੇਖ ਰਹੇ ਹਾਂ ਕਿ ਪਝੱਤਰ ਤੋਂ ਸਾਲ ਹੋ ਗਏ, ਨਵੀਂ ਪਾਰਲੀਮੈਂਟ ਤਾਂ ਬਣਾ ਲਈ ਸਰਕਾਰ ਨੇ ਕਿ ਪੁਰਾਣੀ ਪਾਰਲੀਮੈਂਟ ਦੇ ਵਿੱਚ ਬੈਠੇ ਬੈਠੇ ਉਹ ਬੋਰ ਹੋ ਗਏ, ਪਰ ਆਜ਼ਾਦੀ ਹਲੇ ਜੇ ਤੁਸੀਂ ਭੱਠਿਆਂ ਤੇ ਜਾ ਕੇ ਦੇਖੋ, ਆਜ਼ਾਦੀ ਨਹੀਂ ਮਿਲੀ ਲੋਕਾਂ ਨੂੰ। ਇੱਕ ਇਹ ਹੋਈ ਕਿ ਅੰਗਰੇਜ਼ਾਂ ਤੋਂ ਆਜ਼ਾਦੀ ਮਿਲ ਗਈ, ਦੇਸ਼ ਨੂੰ ਆਜ਼ਾਦੀ ਮਿਲੀ, ਧਨਾਢ ਵਰਗ ਨੂੰ ਆਜ਼ਾਦੀ ਮਿਲੀ, ਪਰ ਪੰਜਾਬ ਦਾ ਸੀਰੀ, ਪੰਜਾਬ ਦੇ ਵਿੱਚ ਕੰਮ ਕਰਨ ਵਾਲੀਆਂ ਜਿਹੜੀਆਂ ਤੁਸੀਂ ਪਿੰਡਾਂ ਦੇ ਵਿੱਚ ਦੇਖੋ, ਜਿਹੜੀਆਂ ਬੀਬੀਆਂ ਗੋਹਾ ਕੂੜਾ ਚੱਕਦੀਆਂ ਨੇ, ਮਹਿਜ ਪੰਜ ਪੰਜ ਦਸ ਦਸ ਹਜ਼ਾਰ ਦੇ ਕਰਜ਼ੇ ਹੇਠ ਉਹ ਕੰਮ ਕਰਦੀਆਂ ਨੇ। ਇੱਕ ਲੰਬੀ ਤਾਦਾਦ ਹੈ ਜਿਹਦੇ ਉੱਤੇ ਤੁਸੀਂ ਹਰੇਕ ਭੱਠੇ ਤੇ ਚਲੇ ਜਾਓ, ਹਰੇਕ ਭੱਠਾ ਮਾਲਕ ਐਂਡ ਆਫ the season ਉਹਨਾਂ ਉੱਤੇ ਟੋਟ ਕੱਢਦਾ ਹੀ ਕੱਢਦਾ ਆ। ਤਾਂ ਮੈਨੂੰ ਨਹੀਂ ਲੱਗਦਾ ਕਿ ਇੱਥੇ ਤੇ ਧਨਾਢ ਦਾ ਆਜ਼ਾਦ ਹੋ ਗਿਆ, ਪਰ ਮਜ਼ਦੂਰ ਇੱਥੇ ਦਾ ਆਜ਼ਾਦ ਨਹੀਂ ਹੋਇਆ ਹਾਲੇ ਵੀ।
ਲੋਕ ਸਭਾ ਚੋਣਾਂ ਸਿਰ ਤੇ ਨੇ, ਕੀ ਮਜ਼ਦੂਰਾਂ ਨੂੰ ਕਹਿਣਾ ਚਾਹੁੰਦੇ ਆ, ਕੀ ਉਹਨਾਂ ਦਾ ਹੋਣਾ ਚਾਹੀਦਾ ਏਜੰਡਾ ਜਾਂ ਤੁਹਾਡਾ ਕੀ ਏਜੰਡਾ ਹੈ?
ਦੇਖੋ, ਮਜ਼ਦੂਰਾਂ ਨੂੰ ਬਾ ਜਿਹੜਾ ਆ ਆਪਣੀ ਇੱਕ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਬਹੁਤ ਵੱਡਾ ਹਥਿਆਰ ਦਿੱਤਾ ਸੰਵਿਧਾਨ ਦੇ ਵਿੱਚ ਕਿ ਉਹਨਾਂ ਨੂੰ ਵੋਟ ਦਾ ਇਸਤੇਮਾਲ ਜਿਹੜਾ ਆ ਉਹ ਆਪਣਾ ਸਹੀ ਢੰਗ ਦੇ ਨਾਲ ਔਰ ਸੁਚਾਰੂ ਢੰਗ ਦੇ ਨਾਲ ਕਰਨਾ ਚਾਹੀਦਾ ਹੈ। ਤਾਂ ਲੋਕਾਂ ਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਸਾਡਾ ਕੈਂਡੀਡੇਟ ਕਿਸ ਪਾਰਟੀ ਨੂੰ ਬਿਲੋਂਗ ਕਰਦਾ ਹੈ, ਇਹ ਦੇਖਣਾ ਚਾਹੀਦਾ ਕਿ ਕੈਂਡੀਡੇਟ ਦਾ ਵਿਵਹਾਰ ਕੈਸਾ ਆ, ਕਿਉਂਕਿ ਉਹ ਕੈਂਡੀਡੇਟ ਕੋਈ ਬਾਹਰੋਂ ਤਾਂ ਹੈ ਨਹੀਂ, ਤੁਹਾਡੇ ਹੀ ਜ਼ਿਲ੍ਹੇ ਦਾ, ਤੁਹਾਡੀ ਤਹਿਸੀਲ ਦਾ ਜਾਂ ਤੁਹਾਡੇ ਵਿਧਾਨ ਸਭਾ ਜਾਂ ਲੋਕ ਸਭਾ ਹਲਕੇ ਦਾ ਆ। ਤਾਂ ਅਸੀਂ ਉਹਨਾਂ ਦੀਆਂ ਨੀਤੀਆਂ ਤੋਂ ਚੰਗੀ ਤਰ੍ਹਾਂ ਨਾਲ ਵਾਕਿਫ ਰਹਿੰਦੇ ਹਾਂ ਕਿ ਉਹ ਕਿੰਨਾ ਕੁ ਜਿਹੜਾ ਗਰੀਬ ਪੱਖੀ ਸੋਚ ਰੱਖਦਾ ਆ। ਤਾਂ ਮੈਨੂੰ ਲੱਗਦਾ ਕਿ ਲੋਕਾਂ ਨੂੰ ਜਿਹੜਾ ਆ ਆਪਣਾ ਸੋਚ ਸਮਝ ਕੇ ਵੋਟ ਜਿਹੜਾ ਆ ਉਹ ਦੇਣਾ ਚਾਹੀਦਾ ਹੈ।
ਨਹੀਂ, ਜੇ ਹੁਣ ਦੇਖਿਆ ਭਗਵੰਤ ਮਾਨ ਵੀ ਅ, ਦਲਿਤ ਭਾਈਚਾਰੇ ਦੇ ਨਾਮ ਦੇ ਉੱਤੇ ਵੋਟਾਂ ਮੰਗ ਰਹੇ ਆ, ਵੱਡੀਆਂ ਵੱਡੀਆਂ ਜਿਹੜੀਆਂ ਕਾਨਫਰੰਸਾਂ ਕਰ ਰਹੇ ਨੇ।
ਦੇਖੋ, ਦਲਿਤ ਭਾਈਚਾਰੇ ਤੋਂ ਹੁਣ ਸਭ ਤੋਂ ਵੱਡੀ ਜੇ ਮੈਂ ਗੱਲ ਕਰਾਂ, ਸ਼ਾਮਲਾਟ ਦਾ ਉਜਾੜਾ ਲਾਉਣ ਵਾਲੀ, ਜਿੰਨਾ ਇਸ ਸਰਕਾਰ ਨੇ ਲੋਕਾਂ ਤੋਂ ਸ਼ਾਮਲਾਟ ਜਗ੍ਹਾ ਵਿਹਲੀ ਕਰਾਈ ਔਰ ਗਰੀਬਾਂ ਤੋਂ ਹੀ ਕਰਾਈ ਹੈ। ਜੇ ਤੁਸੀਂ ਜਲੰਧਰ ਦਾ ਲਤੀਫਪੁਰ ਦਾ ਦੇਖਿਆ ਹੋਊਗਾ, ਉੱਥੇ ਸਭ ਗਰੀਬ ਲੋਕ ਸੀਗੇ, ਸਭ ਦਾ ਉਜਾੜਾ ਕੀਤਾ। ਜੇ ਹਰ ਵਾਰੀ ਲਾਠੀ ਗਰੀਬ ਦੇ ਉੱਤੇ ਹੀ ਚੱਲਣੀ ਹੈ ਤਾਂ ਫਿਰ ਮੈਨੂੰ ਨਹੀਂ ਲੱਗਦਾ ਇਹ ਸਰਕਾਰ ਜਿਹੜੀ ਹੈ ਗਰੀਬਾਂ ਦੀ ਵੋਟ ਮੰਗਣ ਦੇ ਲਈ ਕਿ ਗਰੀਬਾਂ ਦੇ ਲਈ, ਦਲਿਤਾਂ ਦੇ ਲਈ ਵੋਟ ਮੰਗਣ ਦੇ ਲਈ ਕਾਬਿਲ ਹੈ। ਅੱਜ ਤੱਕ ਇਹਨਾਂ ਨੇ ਮਜ਼ਦੂਰ ਵਰਗ ਦਾ ਹਲੇ ਤੱਕ ਅੱਜ ਦੀ ਤਰੀਕ ਤੱਕ ਮਿਨੀਮਮ ਵੇਜ ਰਿਵਾਈਜ਼ ਨਹੀਂ ਹੋਇਆ, ਜਿਹੜਾ ਇੱਕ ਮਾਰਚ ਨੂੰ ਲਾਗੂ ਹੋ ਜਾਣਾ ਚਾਹੀਦਾ ਸੀ। ਅੱਜ ਅਸੀਂ ਬਾਈ ਮਈ ਨੂੰ ਬੈਠੇ ਹਾਂ, ਬਾਈ ਮਈ ਤੱਕ ਜਿਹੜੀਆਂ ਮਜ਼ਦੂਰਾਂ ਨੂੰ ਹਲੇ ਤੱਕ ਮਿਨੀਮਮ ਵੇਜ ਰਿਵਾਈਜ਼ ਨਹੀਂ ਹੋਇਆ, ਉਹ ਪੁਰਾਣੀ ਹੀ ਵੇਤਨ ਉਹਨਾਂ ਨੂੰ ਮਿਲ ਰਿਹਾ, ਡੇਢ ਪੌਣੇ ਦੋ ਮਹੀਨੇ ਹੋ ਗਏ ਆ। ਕੀ ਮਜ਼ਦੂਰ ਦਿਖਾਈ ਨਹੀਂ ਦਿੰਦਾ?
ਦੋ ਹਜ਼ਾਰ ਬਾਰਾਂ ਤੋਂ ਬਾਅਦ ਅੱਜ ਤੱਕ ਜਿਹੜਾ ਆ ਇੱਕ ਰਿਵੀਜ਼ਨ ਹੁੰਦੀ ਹੈ ਕਿ ਮਹਿੰਗਾਈ ਨੂੰ ਦੇਖਦੇ ਹੋਏ ਲੋਕਾਂ ਨੂੰ ਪੰਜ ਸਾਲ ਬਾਅਦ ਰਿਵੀਜ਼ਨ ਕਰਨੀ ਹੁੰਦੀ ਹੈ। ਅੱਜ ਤੱਕ ਪੰਜਾਬ ਗੌਰਮੈਂਟ ਉਹ ਰਿਵੀਜ਼ਨ ਨਹੀਂ ਕਰ ਸਕੀ ਮਿਨੀਮਮ ਵੇਜ ਵਿੱਚ। ਇਦੋਂ ਵੱਡੀ ਸ਼ਰਮਨਾਕ ਗੱਲ ਮੈਨੂੰ ਨਹੀਂ ਲੱਗਦਾ ਹੋਰ ਕੋਈ ਹੋ ਸਕਦੀ ਹੈ।
ਜਿਹੜਾ ਕਿਰਤ ਕਾਨੂੰਨ ਸੀਗਾ ਜੀ, ਉਹ ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਕਰਤਾ ਤਕਰੀਬਨ।
ਬਿਲਕੁਲ, ਜਦੋਂ ਇਹਨਾਂ ਨੇ ਸਰਕਾਰ ਬਣੀ ਹੈ, ਇਹਨਾਂ ਨੇ ਉਦੋਂ ਇੱਕ ਨਾਦਰਸ਼ਾਹੀ ਫਰਮਾਨ ਸੁਣਾ ਦਿੱਤਾ ਕਿ ਜਿਹੜੇ ਲੋਕ ਨੇ ਉਹ ਬਾਰਾਂ ਘੰਟੇ ਕੰਮ ਕਰਨਗੇ, ਜੇ ਉਹਨਾਂ ਨੇ ਖਾਣਾ ਖਾਣਾ ਹੈ ਤਾਂ ਉਹ ਤੇਰਾਂ ਘੰਟੇ ਜਿਹੜਾ ਉਹ ਕੰਮ ਕਰਨਗੇ। ਪੰਜਾਬ ਦੇ ਵਿੱਚ ਅਨੇਕਾਂ ਜਥੇਬੰਦੀਆਂ, ਸਭ ਨੇ ਮੂੰਹ ਨੂੰ ਪਤਾ ਨਹੀਂ ਕੀ ਦੰਦਲ ਪੈ ਗਈ, ਕਿਸੇ ਇੱਕ ਜਥੇਬੰਦੀ ਨੇ ਇਸ ਜਿਹੜੀ ਆਪਣੇ ਆਪ ਨੂੰ ਮਜ਼ਦੂਰ ਹਿਤੈਸ਼ੀ ਕਹਾਉਂਦੀਆਂ ਨੇ, ਕਿਸੇ ਇੱਕ ਵੀ ਮਜ਼ਦੂਰ ਜਥੇਬੰਦੀ ਨੇ ਜਿਹੜਾ ਆ ਉਹ ਅੱਗੇ ਨਹੀਂ ਆਈ। ਸਿਰਫ ਨਰੇਗਾ ਵਰਕਰ ਯੂਨੀਅਨ ਤੇ ਦਲਿਤ ਦਾਸਾ ਵਿਰੋਧੀ ਅੰਦੋਲਨ ਨੇ ਇਹਦਾ ਪ੍ਰੋਟੈਸਟ ਕੀਤਾ। ਥਾਲੀ ਬਜਾਓ ਜਿਹੜਾ ਸੀਗਾ, ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤਾ। ਸਰਕਾਰ ਨੂੰ ਜਿਹੜਾ ਗਵਰਨਰ ਨੂੰ ਇਹ ਰਿਟਨ ਭੇਜਿਆ। ਉਦੋਂ ਬਾਅਦ ਪੰਜਾਬ ਸਰਕਾਰ ਨੇ ਕਿਹਾ ਕਿ ਨਹੀਂ ਜੀ, ਇਹ ਗਲਤੀ ਨਾਲ ਨੋਟੀਫਿਕੇਸ਼ਨ ਜਾਰੀ ਹੋ ਗਿਆ, ਅਸੀਂ ਨੋਟੀਫਿਕੇਸ਼ਨ ਜਾਰੀ ਕਰਨਾ ਨਹੀਂ ਸੀ। ਇਦੋਂ ਵੱਡੀ ਹੋਰ ਮਤਲਬ ਸ਼ਰਮਨਾਕ ਕੀ ਗੱਲ ਹੋ ਸਕਦੀ ਹੈ ਕਿ ਤੁਸੀਂ ਭੱਠਾ ਮਾਲਕਾਂ ਦੇ ਖਿਲਾਫ ਜਿਹੜਾ ਫੇਵਰ 'ਚ ਆ ਜਾਂ ਫੈਕਟਰੀ ਮਾਲਕਾਂ ਦੇ ਫੇਵਰ 'ਚ ਤੁਸੀਂ ਕਹਿ ਰਹੇ ਹੋ ਕਿ ਲੋਕ ਬਾਰਾਂ ਘੰਟੇ ਕੰਮ ਕਰਨਗੇ। ਪੂਰੇ ਸੰਸਾਰ ਦੇ ਵਿੱਚ ਸ਼ਿਕਾਗੋ ਦਾ ਵਿਦਰੋਹ ਅੱਜ ਵੀ ਯਾਦ ਕੀਤਾ ਜਾਂਦਾ, ਜਿਹਨੂੰ ਅਸੀਂ ਇੱਕ ਮਈ ਮਨਾਉਂਦੇ ਹਾਂ। ਪਤਾ ਨਹੀਂ ਸ਼ਾਇਦ ਸ਼ਿਕਾਗੋ ਜਿਹਾ ਵਿਦਰੋਹ ਜਿਹੜਾ ਹੈ ਉਹ ਭਗਵੰਤ ਮਾਨ ਸਰਕਾਰ ਫੇਰ ਪੰਜਾਬ 'ਚ ਚਾਹੁੰਦੀ ਹੈ।